ਮੈਂ ਮਹਿੰਦਰ ਸਿੰਘ ਭੈਣੀ ਬਾਘਾ, BKU Dakaunda ਦਾ ਜ਼ਿਲ੍ਹੇ ਦਾ ਜਨਰਲ ਸਕੱਤਰ। ਜੋ ਸਾਡਾ ਪਿਛਲੀ 21 ਤਰੀਕ ਤੋਂ ਲੈ ਕੇ ਭਿੱਖੀ ਕੋਲੇ ਟੋਲ ਪਲਾਜ਼ੇ ਤੇ ਧਰਨਾ ਚੱਲਦਾ ਸੀ, ਉਹਦਾ ਅਸੀਂ ਰਾਤ ਮੁਕੰਮਲ ਭੋਗ ਪਾ ਚੁੱਕੇ ਹਾਂ। ਸਾਰੀਆਂ ਜਿਹੜੀਆਂ ਕੰਧਾਂ ਕੌਲੀਆਂ ਉਹਨੂੰ ਢਾਹ ਚੁੱਕੇ ਹਾਂ ਤੇ ਕੱਲ੍ਹ ਨੂੰ 18 ਤਰੀਕ ਨੂੰ ਬੇਨਤੀ ਕਰਦਾ ਸਾਰੇ ਇਲਾਕਾ ਨਿਵਾਸੀ ਵੀਰਾਂ ਨੂੰ ਵੀ ਤੁਸੀਂ ਇਸ ਟੋਲ ਪਲਾਜ਼ੇ ਤੇ ਆਓ। ਜਿੰਨੇ ਵੀਰਾਂ ਨੇ ਸੰਘਰਸ਼ ਲੜਿਆ ਗਾ, ਉਹ ਆਪਾਂ ਨਾਲੇ ਤਾਂ ਉਹਨਾਂ ਦਾ ਧੰਨਵਾਦ ਕਰੀਏ, ਕਿਉਂਕਿ ਕੜਾਕੇ ਦੀ ਠੰਡ ਦੇ ਵਿੱਚ ਇੱਥੇ ਰਹੇ ਆ, ਤੇ ਨਾਲੇ ਆਪਾਂ ਜਿਹੜੇ ਇੱਟ ਵੱਟਾ ਪਿਆ ਗਾ ਉਹਨੂੰ ਸਾਈਡ ਤੇ ਕਰੀਏ, ਕਿਉਂਕਿ ਬਹੁਤ ਸਾਰੀਆਂ ਮੌਤਾਂ ਹੋ ਗਈਆਂ ਸੀ ਇੱਥੇ, ਬਹੁਤ ਸਾਰੇ ਮਹਿੰਗੇ ਭਾਅ ਦੀਆਂ ਗੱਡੀਆਂ ਫੁੱਟ ਗਈਆਂ ਸੀਗੀਆਂ। ਜਦੋਂ BKU Dakaunda ਨੇ ਪੱਕਾ ਮੋਰਚਾ ਲਾਇਆ, 2 ਮਹੀਨੇ ਹੋ ਗਏ ਆ ਲਗਾਤਾਰ ਬੈਠਿਆਂ ਨੂੰ, ਤਾਂ ਇਹਦਾ ਰਾਤ ਆ ਮੁਕੰਮਲ ਤੌਰ ਤੇ ਭੋਗ ਆਪਾਂ ਪਾ ਚੁੱਕੇ ਆ। ਕੱਲ੍ਹ ਨੂੰ ਸਾਰੇ BKU Dakaunda ਦੀ ਪੱਕੀ ਫੋਰਸ ਅਤੇ ਇਲਾਕਾ ਨਿਵਾਸੀ ਵੀਰਾਂ ਨੂੰ ਬੇਨਤੀ ਆ ਵੀ ਆਓ, ਆ ਕੇ ਆਪਾਂ ਕੱਲ੍ਹ ਨੂੰ ਜਿਹੜਾ ਕੋਈ ਮਾੜਾ ਮੋਟਾ ਮਲਬਾ, ਕੋਈ ਇੱਟ ਰੋੜਾ ਸੜਕ ਦੇ ਵਿਚਾਲੇ ਪਿਆ, ਉਹਨੂੰ ਸਾਰੇ ਨੂੰ ਪਾਸੇ ਕਰ ਸਕੀਏ।
ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦਾ ਜਗਮੀਤ ਪ੍ਰਧਾਨ, ਬਲਾਕ ਭੀਖੀ, ਜੋ ਕਿ 12ਵੇਂ ਮਹੀਨੇ ਦੀ 21 ਤਰੀਕ ਤੋਂ ਸਾਡਾ ਇੱਥੇ ਟੋਲ ਪਲਾਜ਼ੇ ਤੇ ਧਰਨਾ ਚੱਲਦਾ ਸੀ, ਅੱਜ 2 ਮਹੀਨੇ ਤੋਂ ਉੱਪਰ ਹੋ ਚੁੱਕਿਆ ਹੈਗਾ। ਉਹ ਜੱਦੋ-ਜਹਿਦ ਕਰਦੇ ਹੋਏ ਇਸ ਸਰਕਾਰ ਦੀ, ਜ਼ਾਲਮ ਸਰਕਾਰ ਨੇ ਜਿਹੜੇ ਥੰਮ੍ਹ ਕੱਢੇ ਹੋਏ ਸੀ, ਉਹਨੂੰ ਅੱਜ ਰਾਤ ਅਸੀਂ ਸਹੀ ਪਰਾਂ ਸਾਰਾ ਹਟਾ ਦਿੱਤਾ ਹੈਗਾ, ਉਹਦੀ ਇੱਟ ਕਰ ਦਿੱਤੀ ਹੈ। ਹੁਣ ਸਿਰਫ ਕੱਲ੍ਹ ਨੂੰ ਜਿਹੜੀ 18 ਤਰੀਕ ਸਾਡੀ ਤਾਂ ਰੱਖੀ ਹੋਈ ਹੈਗੀ ਵੱਡੇ ਇਕੱਠ ਦੀ। ਸੋ ਮੈਂ ਭੀਖੀ ਵਾਲਿਆਂ ਦਾ ਵੀ ਧੰਨਵਾਦ ਕਰਦਾ ਗਾ, ਜਿਨ੍ਹਾਂ ਨੇ ਸਾਡੇ ਨਾਲ ਬਹੁਤ ਵੱਡਾ ਸਹਿਯੋਗ ਦਿੱਤਾ ਹੈਗਾ, ਫੰਡ ਕੰਨਿਓ, ਉਹ ਦੁੱਧ, ਚਾਹ ਪਾਣੀ।
ਇੱਥੇ ਜੀ ਆਪਣਾ ਜਿਹੜਾ ਟੋਲ ਪਲਾਜ਼ਾ ਢੈਪਈ ਕੋਲੇ ਚੱਲ ਰਿਹਾ ਸੀ, ਇਹ ਢਾਹ ਚੁੱਕੇ ਆ ਸਾਰੇ ਦਾ ਸਾਰਾ।
ਆਪਣੀ 18 ਤਰੀਕ ਦੀ ਕਾਲ ਪਹਿਲਾਂ ਤੋਂ ਹੀ ਦਿੱਤੀ ਹੋਈ ਹੈ, ਜਿਹੜਾ ਸਵੇਰੇ ਕੱਲ ਨੂੰ 18 ਤਰੀਕ ਨੂੰ ਆਪਾਂ ਨੇ ਇਹਦਾ ਜਿਹੜਾ ਮਲਬਾ ਚੱਕ ਕੇ ਸਾਈਡ ਤੇ ਕਰਨਾ ਹੈ। ਸਾਰੇ ਪਿੰਡਾਂ ਦੀਆਂ ਇਕਾਈਆਂ ਨੂੰ ਬੇਨਤੀ ਹੈ ਵੀ ਦੁੱਧ ਤੇ ਰੋਟੀ ਲੈ ਕੇ 10 ਵਜੇ ਦੇ ਨਾਲ ਇੱਥੇ ਟੋਲ ਪਲਾਜ਼ੇ ਤੇ ਉੱਪੜਨਾ ਹੈ, ਕਿਉਂ ਜਿੰਨਾ ਵੀ ਸਮਾਨ ਹੈ ਇੱਥੋਂ ਰਾਹਗੀਰਾਂ ਨੂੰ ਜਿਹੜੀ ਦਿੱਕਤ ਪੈਂਦੀ ਹੈ, ਚੱਕ ਕੇ ਇਹਨੂੰ ਵਿਹਲਾ ਕਰੀਏ। ਜਿਹੜੇ ਲੋਕ ਆਪਾਂ ਨੂੰ ਕਹਿੰਦੇ ਤੇ ਵੀ ਇਹ ਇਹਦੇ ਡੇਲੀ ਦੇ ਹੱਥ ਨਹੀਂ ਲਾ ਸਕਦੇ, ਪਰ ਉਹ ਢਾਹ ਕੇ ਸਾਰਾ ਰਾਤ ਇਹ ਮੁਕੰਮਲ ਕਰਤਾ। ਹੁਣ ਬਸ ਰਸਤਾ ਬਣਾਉਣਾ ਹੀ ਰਹਿੰਦਾ। ਇਹ ਕੱਲ ਨੂੰ 18 ਤਰੀਕ ਨੂੰ ਬਣਾਇਆ ਜੂ। ਵਾਹਿਗੁਰੂ ਖਾਲਸਾ।